ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਇੱਕ ਐਸੀ ਸੰਸਥਾ ਕੋਲੇ ਪਹੁੰਚਿਆ ਹੋਇਆ ਵਾਂ ਜਿਹੜੇ ਪੰਜਾਬੀ ਦੇ ਨਾਲ ਜਵਾਕਾਂ ਨੂੰ ਜੋੜ ਕੇ ਰੱਖਦੇ ਆ। ਕੱਲੀ ਪੰਜਾਬੀ ਦੇ ਨਾਲ ਹੀ ਨਹੀਂ, ਸਿੱਖੀ ਦੇ ਨਾਲ ਵੀ ਜੋੜ ਕੇ ਰੱਖਦੇ ਆ। ਇਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਦੂਜੀ ਗੱਲ ਇਹ ਵੀ ਦੱਸਦੇ ਆ ਵੀ ਬਹੁਤ ਸਾਰੇ ਬੱਚਿਆਂ ਨੂੰ ਇਹ ਫ੍ਰੀ ਐਜੂਕੇਸ਼ਨ ਵੀ ਦਿੰਦੇ ਆ। ਫ੍ਰੀ ਐਜੂਕੇਸ਼ਨ ਹੀ ਇਕੱਲੀ ਨਹੀਂ ਦਿੰਦੇ, ਉਹਦੇ ਨਾਲ ਜਿਹੜੀਆਂ ਰਵਾਇਤੀ ਖੇਡਾਂ, ਰਵਾਇਤੀ ਤਿਉਹਾਰ ਨੇ ਸਾਡੇ, ਉਹਨਾਂ ਨੂੰ ਵੀ ਉਹ ਪ੍ਰਮੋਟ ਕਰਦੇ ਨੇ। ਇਸ ਵਕਤ ਮੈਂ ਹੈ ਕਿੱਥੇ ਆ? ਧਰਮਕੋਟ ਦੇ ਵਿੱਚ ਆ, ਜ਼ਿਲ੍ਹਾ ਮੋਗਾ, ਕੌਰ ਵਿਰਸਾ ਸੰਭਾਲ ਸੰਸਥਾ ਦੇ ਵਿੱਚ ਆ। ਤੇ ਸਾਡੇ ਨਾਲ ਬਾਈ ਮਨਿੰਦਰ ਆ, ਕਮਰਪ੍ਰੀਤ ਜੀ ਨੇ ਤੇ ਨਾਲ ਰਾਜਵੀਰ ਕੌਰ। ਤਾਂ ਗੱਲ ਕਰਾਂਗੇ ਵੀ ਕਿਸ ਤਰੀਕੇ ਨਾਲ ਮੈਨੇਜ ਕਰਦੇ ਆ, ਕੀ ਇਹਨਾਂ ਦਾ ਮੋਟਿਵ ਆ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਸਤਿ ਸ੍ਰੀ ਅਕਾਲ ਭੈਣ ਜੀ। ਸਤਿ ਸ੍ਰੀ ਅਕਾਲ। ਚੜ੍ਹਦੀ ਕਲਾ ਜੀ?
ਹਾਂਜੀ, ਚੜ੍ਹਦੀ ਕਲਾ ਜੀ।
ਗੱਲ ਹੈਗੀ ਇਹ ਵੀ ਬੰਦਾ ਸਮਾਂ ਆਪਦੇ ਲਈ ਵੀ ਕੱਢ ਲੈਣਾ ਹੀ ਬਹੁਤ ਆ। ਇੰਨੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੇਣ ਦਾ ਕਨਸੈਪਟ ਹੀ ਕਿੱਥੋਂ ਆਇਆ? ਜਾਂ ਇਹ ਵੀ ਕਹਿ ਲਓ ਕਿ ਰਵਾਇਤੀ ਖੇਡਾਂ ਵੱਲ ਜਾਂ ਸਾਡੀ ਜਿਵੇਂ ਗੱਤਕਾ ਲਾ ਲਓ ਹਨਾ, ਗੁਰਬਾਣੀ ਸੰਥਿਆ ਕਰਾਉਂਦੇ ਹੋ ਤੁਸੀਂ, ਇਹ ਕਿਵੇਂ ਮੈਨੇਜ ਹੁੰਦਾ ਫਿਰ?
ਹਾਂਜੀ ਹਾਂਜੀ ਹਾਂਜੀ। ਹਾਂ ਵੀਰ ਜੀ, ਵੇਖੋ, ਸਾਡੇ ਜਿੱਦਾਂ ਗੁਰਸਿੱਖੀ ਜਿਹੜੀ ਸੀ ਸਾਡੇ ਨਾਨਕੇ ਪਰਿਵਾਰ 'ਚ ਸੰਤ ਕਰਤਾਰ ਸਿੰਘ ਜੀ ਤੋਂ ਆਈ, ਤੇ ਦਾਦਾ ਜੀ ਉਹ ਜਦੋਂ ਸੰਤ ਜਰਨੈਲ ਸਿੰਘ ਫਿਰੋਜ਼ਪੁਰ ਜੇਲ੍ਹ ਵਿੱਚ ਸੀ, ਉਸ ਟਾਈਮ ਉਹ ਵੀ ਜੇਲ੍ਹ ਵਿੱਚ ਸੀ, ਤਾਂ ਉੱਥੇ ਉਹਨਾਂ ਨਾਲ ਕਹਿ ਲਓ ਵੀ ਜਦੋਂ ਸੰਤਾਂ ਦੇ ਲੋਪ ਹੋਣ ਦੀ ਘਟਨਾ ਵਾਪਰੀ ਹੈ ਤਾਂ ਉਹਦੇ ਚਸ਼ਮਦੀਦ ਗਵਾਹ ਸੀ।
ਜੀ। ਹੂੰ
ਉਸ ਤੋਂ ਬਾਅਦ ਉਹਨਾਂ ਦਾ ਵੀ ਇੱਧਰ ਨੂੰ ਝੁਕਾਅ ਹੋਇਆ, ਤਾਂ ਪਰਿਵਾਰ 'ਚੋਂ ਕਹਿ ਲਓ ਵੀ ਗੁਰਸਿੱਖੀ ਦੀ ਬੜੀ ਵੱਡੀ ਸਾਨੂੰ ਗੁੜ੍ਹਤੀ ਮਿਲੀ। ਤੇ ਇਹ ਚੀਜ਼ ਸਾਨੂੰ ਸੀ ਕਿ ਜਿੱਦਾਂ ਸਾਡੇ ਹੁਣ ਨੌਜਵਾਨ ਪੀੜ੍ਹੀ ਆ, ਇਹਦੇ ਵਿੱਚ ਬੜੇ ਤਰ੍ਹਾਂ ਦੇ ਆਸੇ-ਪਾਸਿਓਂ ਤੋਂ ਬੜੇ ਹੋਣ ਡੇ ਆ, ਇਹਨਾਂ 'ਤੇ ਹਮਲੇ ਹੋਣ ਡੇ, ਜਾਂ ਕਹਿ ਲਓ ਕਿ ਬੜੇ ਸਹੀ ਗਾਈਡੈਂਸ ਨਾ ਹੋਣ ਕਰਕੇ ਬੜੇ ਮਾੜੇ ਪਾਸੇ ਜਾ ਰਹੇ ਆ, ਕਿ ਕਰੀਅਰ ਵੱਲ ਧਿਆਨ ਨਹੀਂ, ਆਪਣੀ ਜ਼ਿੰਦਗੀ ਵੱਲ ਬਹੁਤਾ ਧਿਆਨ ਨਹੀਂ, ਆਪਣੇ ਧਰਮ ਵੱਲ ਬਹੁਤਾ ਧਿਆਨ ਨਹੀਂ, ਧਰਮ ਤੋਂ ਤਾਂ ਬਹੁਤ ਪਿੱਛੇ ਜਾ ਚੁੱਕੇ ਆ ਨਾ।
ਹੂੰ ਜੀ। ਹੂੰ
ਤਾਂ ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਅਸੀਂ ਫਿਰ ਕਹਿ ਲਓ ਕਿ ਅਸੀਂ ਇਹ ਜਿਹੜੀ ਚੀਜ਼ ਆ, ਇਸ ਚੀਜ਼ ਨੂੰ ਮੁੱਖ ਰੱਖ ਕੇ ਸ਼ੁਰੂ ਕੀਤੀ ਸੀ।
ਇੱਕ ਮੈਂ ਦੇਖਦਾ ਵੀ ਤੁਸੀਂ ਬੱਚਿਆਂ ਨੂੰ ਬਹੁਤ ਤਰਜੀਹ ਦਿੰਦੇ ਹੋ, ਛੋਟੀਆਂ ਨੂੰ, ਹਨਾ, ਨਿੱਕੇ ਬੱਚੇ, ਕਿਉਂਕਿ ਦੇਖੋ ਜਿਹੜੇ ਵੱਡੇ ਆ ਉਹ ਹੱਥਾਂ ਚੋਂ ਨਿਕਲ ਚੁੱਕੇ ਆ ਤੀਰ, ਜਿਹੜੇ ਛੋਟੇ ਆ ਉਹ ਆਪਣੇ ਕੋਲੇ ਆ।
ਹਾਂਜੀ ਹਾਂਜੀ
ਤੁਸੀਂ ਜਿਵੇਂ ਕੁੜੀਆਂ ਦੀ ਗੱਲ ਕਰੀਏ, ਬੱਚਿਆਂ ਦੀ ਗੱਲ ਕਰੀਏ, ਜਿਵੇਂ ਗੱਤਕਾ ਇੱਕ ਸੈਲਫ ਡਿਫੈਂਸ ਦਾ ਆ ਗਿਆ, ਤੁਸੀਂ ਉਹ ਵੱਡਾ ਗੁਣ ਆ, ਹਨਾ, ਮਾਨਸਿਕ ਤੌਰ ਤੇ ਤਕੜਾ ਰੱਖਣ ਲਈ ਗੁਰਬਾਣੀ ਕੀਰਤਨ ਹੋ ਗਿਆ, ਇਹ ਇਹਨਾਂ ਤੇ ਵੀ ਜ਼ਿਆਦਾ ਗੌਰ ਕਰਦੇ ਹੋ, ਖਾਸ ਤੌਰ ਤੇ ਕੁੜੀਆਂ ਦੇ ਉੱਤੇ।
ਬਿਲਕੁਲ ਬਿਲਕੁਲ ਜੀ।
ਇਹ ਮਤਲਬ ਕਿਵੇਂ ਸੀ ਗੱਲਬਾਤ ਵੀ ਕਿਵੇਂ ਆਈਡੀਆ ਵੀ ਇਕੱਲੀਆਂ ਕੁੜੀਆਂ ਨੂੰ ਹੀ ਪ੍ਰਮੋਟ ਕੀਤਾ ਜਾਵੇ?
ਵੇਖੋ, ਜਿਹੜੀ ਆਉਣ ਵਾਲੀ ਪੀੜ੍ਹੀ ਆ, ਆਉਣ ਵਾਲੀ ਪੀੜ੍ਹੀ ਇਹਨਾਂ ਦੀ ਕੁੱਖ 'ਚੋਂ ਕੇ ਗੁਜ਼ਰਨੀ ਆ। ਜੇ ਅੱਜ ਇੱਕ ਹੁਣ ਵੇਖੋ, ਮਾਂ ਦੀ ਜੇ ਸਿੱਖਿਆ ਹੋਵੇ ਨਾ, ਕਹਿ ਦਿੰਦੇ ਨਸ਼ਾ ਬੜਾ ਜ਼ਿਆਦਾ ਵਾ, ਠੀਕ ਹੈ ਨਾ, ਬੱਚੇ ਗਲਤ ਕੰਮਾਂ 'ਚ ਪੈਂਦੇ ਆ, ਇੱਦਾਂ ਕਰਦੇ ਉੱਦਾਂ ਕਰਦੇ ਆ। ਜੇ ਮਾਂ ਦੀ ਸਿੱਖਿਆ ਜਿਹਦੀ ਬਹੁਤ ਤਗੜੀ ਹੁੰਦੀ ਹੈ ਨਾ, ਉਹ ਬੱਚਾ ਕਦੇ ਗਲਤ ਪਾਸੇ ਜਾ ਨਹੀਂ ਸਕਦਾ।
ਉਹਨੂੰ ਰਮਜਾਂ ਪਤਾ ਹੁੰਦੀਆਂ।
ਹਾਂਜੀ, ਕਿ ਇਹਨਾਂ ਤੋਂ ਬਚਣਾ ਕਿਉਂ, ਕਿਉਂਕਿ ਮਾਂ ਜਿਹੜੀ ਹੈ ਬੱਚੇ ਦੀ ਮਾਂ ਸਿਰਫ ਜਨਮ ਦੇਣਾ ਤੇ ਖਵਾਉਣਾ ਪਿਆਉਣਾ ਉਹਦੀ ਜ਼ਿੰਮੇਵਾਰੀ ਨਹੀਂ ਆ। ਉਹਦੀ ਜ਼ਿੰਮੇਵਾਰੀ ਹੁੰਦੀ ਹੈ ਇੱਕ ਸ਼ਖਸੀਅਤ ਨੂੰ ਘੜਨਾ, ਕਿ ਤੁਸੀਂ ਦੁਨੀਆ ਵਿੱਚ ਵਿਚਰਨਾ ਕਿਵੇਂ ਆ, ਤੁਸੀਂ ਆਪਣੇ ਆਪ ਨੂੰ ਮਾੜੇ ਕੰਮਾਂ ਤੋਂ ਬਚਾਉਣਾ ਕਿਵੇਂ ਆ, ਕੀ ਕਰਨਾ ਕੀ ਨਹੀਂ ਕਰਨਾ, ਇਹ ਸਾਰੀ ਮਾਂ ਦੀ ਸਿੱਖਿਆ ਹੁੰਦੀ ਆ।
ਹੂੰ
ਤੇ ਜਿਹੜਾ ਸਮਾਜ ਦੀ ਅੰਦਰੂਨੀ ਬਣਤਰ ਆ, ਉਹ ਸਾਰੀ ਬੀਬੀਆਂ ਦੇ ਸਿਰ ਤੇ ਹੁੰਦੀ ਆ, ਠੀਕ ਹੈ ਨਾ?
ਹੂੰ।
ਤਾਂ ਕਰਕੇ ਜਿਹੜਾ ਬੱਚੀਆਂ ਇਹਨਾਂ ਨੂੰ ਅਸੀਂ ਲੈ ਕੇ ਚੱਲੇ ਕਿ ਜੇ ਇਹ ਸਹੀ ਹੋਣਗੇ, ਇਹ ਆਪਣੇ ਜੜ੍ਹਾਂ ਨਾਲ, ਆਪਣੇ ਸੱਭਿਆਚਾਰ, ਵਿਰਸੇ, ਬੋਲੀ ਨਾਲ ਜੁੜੇ ਹੋਣਗੇ, ਤਾਂ ਜਿਹੜੇ ਅੱਜ ਸਾਡੇ ਤੇ ਏਡੇ ਵੱਡੇ ਖਤਰੇ ਮੰਡਰਾਉਂਦੇ ਫਿਰਦੇ ਆ ਨਾ, ਉਹਨਾਂ ਦਾ ਸਾਨੂੰ ਕੋਈ ਵੀ ਸਾਨੂੰ ਉਹਨਾਂ ਤੋਂ ਖਤਰਾ ਰਹਿ ਨਹੀਂ ਜਾਣਾ ਜੇ ਅੱਜ ਇਹ ਸਾਂਭੇ ਜਾਂਦੇ ਆ ਤੇ।
ਇੱਕ ਗੱਲ ਹੋਰ, ਜੇ ਫ੍ਰੀ ਐਜੂਕੇਸ਼ਨ ਦਿੰਦੇ ਹੋ ਤੁਸੀਂ, ਹੈ ਨਾ, ਇਹ ਕਿਵੇਂ ਮੈਨੇਜ ਹੋ ਪਾਉਂਦਾ?
ਹਾਂਜੀ।
ਕੋਈ ਖਰਚਾ ਬਹੁਤ, ਰੋਟੀ ਦਾ ਹੀ ਮੰਨ ਲਈਏ ਬਹੁਤ ਹੋ ਜਾਂਦਾ ਖਰਚਾ, ਫਿਰ ਕਿਵੇਂ ਕਰਦੇ ਹੋ?
ਹਾਂਜੀ।
ਕੋਈ ਸਹਿਯੋਗ ਹੈ ਕਿਸੇ ਸੰਸਥਾਵਾਂ ਵੱਲੋਂ?
ਨਹੀਂ ਵੀਰ ਜੀ, ਸਹਿਯੋਗ ਕਿਸੇ ਵੱਲੋਂ ਨਹੀਂ ਆ। ਪਹਿਲਾਂ ਸਾਡਾ ਪੰਜਾਬ ਬੋਰਡ ਦਾ ਸਕੂਲ ਸੀ ਤੇ ਉਹਦੇ ਤੋਂ ਜਿੰਨੀ ਕੁ ਆਮਦਨੀ ਆਉਂਦੀ ਸੀ ਉਹਦੇ ਨਾਲ ਸਾਰਾ ਕੁਝ ਮੈਨੇਜ ਕਰਦੇ ਸੀ। ਬਾਕੀ ਅਸੀਂ ਬੱਚੇ ਵੀ ਉਨੇ ਕੁ ਹੀ ਰੱਖੇ ਸੀ ਜਿੰਨਿਆਂ ਕੁ ਨੂੰ ਅਸੀਂ ਆਪ ਜਿੰਨਾ ਦਾ ਖਰਚਾ ਚੁੱਕ ਸਕਦੇ ਸੀ।
ਹੂੰ।
ਫਿਰ ਉਸ ਤੋਂ ਬਾਅਦ ਕਰੋਨਾ ਆਇਆ, ਪੰਜਾਬ ਉਹਨੂੰ ਵੈਸੇ ਹੀ ਖਤਮ ਕਰਦੇ ਪਏ ਆ, ਤਾਂ ਉਹਦੇ ਕਰਕੇ ਬਿਲਕੁਲ ਡਾਊਨ ਵੱਜ ਗਿਆ। ਉਸ ਤੋਂ ਬਾਅਦ 2021 ਵਿੱਚ ਸਾਡੀਆਂ ਫੋਰਨ ਵਿੱਚ ਕਲਾਸਿਸ ਲੱਗਣੀਆਂ ਸ਼ੁਰੂ ਹੋਈਆਂ ਗੁਰਮਤਿ ਦੀਆਂ ਤੇ ਪੰਜਾਬੀ ਦੀਆਂ। ਉਹ ਪੇਡ ਸੀ। ਉਹਦੇ ਤੋਂ ਫਿਰ ਜਿਹੜੀ ਪੇਮੈਂਟ ਆਉਂਦੀ ਆ ਉਹ ਅਸੀਂ ਇਹਨਾਂ ਬੱਚੀਆਂ ਤੇ ਲਾਉਂਦੇ ਆ, ਤੇ ਉਸ ਸਮੇਂ ਆ ਕੇ ਤੇ ਫਿਰ ਅਸੀਂ ਬੱਚੀਆਂ ਨੂੰ ਥੋੜ੍ਹਾ ਜਿਹਾ ਵਧਾਇਆ ਕਿਉਂਕਿ ਸਾਡਾ ਆਮਦਨੀ ਥੋੜ੍ਹੀ ਵਧੀ ਸੀ।
ਹਾਂ, ਇਹ ਮਤਲਬ ਵੀ ਤੁਸੀਂ ਜਿਵੇਂ ਹੁਣ ਪੰਜਾਬ 'ਚ ਆਪਣੇ ਪਰਿਵਾਰ ਬੈਠੇ ਆ, ਹਨਾ, ਪੰਜਾਬ ਸਾਰਾ ਬੈਠਾ ਲਗਭਗ, ਵੀ ਉਹਨਾਂ ਦੇ ਬੱਚਿਆਂ ਨੂੰ ਤੁਸੀਂ ਆਨਲਾਈਨ ਪੰਜਾਬੀ ਸਿਖਾਉਂਦੇ ਹੋ, ਗੁਰਬਾਣੀ ਸਿਖਾਉਂਦੇ ਹੋ, ਹਨਾ, ਜੋ ਵੀ ਪੋਸੀਬਲ ਹੋ ਪਾਉਂਦਾ ਆਨਲਾਈਨ, ਹਨਾ, ਉਹ ਤੁਸੀਂ ਗਤੀਵਿਧੀਆਂ ਕਰਾਉਂਦੇ ਹੋ।
ਹਾਂਜੀ। ਹਾਂਜੀ, ਬਿਲਕੁਲ।
ਕੁੱਲ ਮਿਲਾ ਕੇ ਦੱਸੀਏ ਵੀ ਉਹਨਾਂ ਨੂੰ ਪੰਜਾਬ ਕੀ ਹੈ, ਉਹਨਾਂ ਦਾ ਮੂੰਹ ਮੁਹਾਂਦਰਾ ਦੱਸਦੇ ਹੋ।
ਬਿਲਕੁਲ ਜੀ, ਬਿਲਕੁਲ। ਉਹਨਾਂ ਦੇ ਮਤਲਬ ਕਹਿ ਲਓ ਵੀ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਬੱਚੇ ਬਾਹਰ ਬੈਠੇ ਆ ਨਾ, ਜੇ ਉਹ ਜਿਹੜੇ ਪੰਜਾਬ 'ਚ ਬੋਰਨ ਵੀ ਨਹੀਂ ਹੈਗੇ, ਉਹ ਪੰਜਾਬ ਨਾਲ ਇਸ ਤਰੀਕੇ ਨਾਲ ਜੁੜ ਜਾਣ ਵੀ ਉਹਨਾਂ ਦਾ ਸਾਹ ਸਾਹ ਪੰਜਾਬ ਦੇ ਲੇਖੇ ਲੱਗੇ, ਠੀਕ ਹੈ ਨਾ, ਕਿ ਉਹ।
ਜੀ। ਹੂੰ। ਅਸਲ 'ਚ ਪ੍ਰਾਪਰਟੀ ਤਾਂ ਉਹੀ ਆ, ਜਵਾਕ ਜੇ ਸਾਬਤ ਉਵੇਂ ਵਾਪਸ ਲੈ ਆਏ ਵੀ ਯਾਰ ਪੰਜਾਬੀ ਰੰਗਤ ਨਾ ਉਹਨਾਂ 'ਚੋਂ ਮੁੱਕੇ, ਭਾਵੇਂ ਉੱਥੇ ਵੀ ਰਹਿਣ।
ਹਾਂਜੀ, ਬਿਲਕੁਲ। ਹਾਂਜੀ, ਸਾਡਾ ਸਾਰਾ ਜ਼ੋਰ ਇਸ ਚੀਜ਼ 'ਤੇ ਲੱਗਾ ਕਿ ਪੰਜਾਬੀ ਤੇ ਗੁਰਮਤਿ ਜਿਹੜਾ ਉਹਨਾਂ ਨੂੰ ਇਹ ਨਹੀਂ ਕਿ ਇਕੱਲੀ ਪੰਜਾਬੀ ਵੀ, ਉਹਨਾਂ ਨੂੰ ਆਪਣੇ ਧਰਮ ਬਾਰੇ ਵੀ ਪੂਰੀ ਜਾਣਕਾਰੀ ਹੋਵੇ, ਕਿਉਂਕਿ ਪੰਜਾਬੀ ਸੱਭਿਆਚਾਰ ਤੇ ਸਿੱਖੀ ਦੋਵਾਂ ਦੀ ਆਪਸ 'ਚ ਗਲਵੱਕੜੀ ਆ, ਦੋਵੇਂ ਇੱਕ ਚੀਜ਼ ਇੱਕ ਦੂਜੇ ਤੋਂ ਵੱਖ ਨਹੀਂ ਹੋ ਸਕਦੇ।
ਹੂੰ। ਹੂੰ। ਹੂੰ, ਜਮਾਂ ਸਹੀ ਆ। ਮੰਨ ਕੇ ਚਲੋ ਵੀ ਹੁਣ ਬਾਹਰ ਬੈਠੇ ਪਰਿਵਾਰ ਉਹ ਤੁਹਾਡੇ ਨਾਲ ਜੁੜਨਾ ਚਾਹੁੰਦੇ ਹੁਣ ਵੀ ਭਾਈ ਸਾਡੀਆਂ ਆਨਲਾਈਨ ਕਲਾਸਾਂ ਜਵਾਕਾਂ ਦੀਆਂ ਲਾ ਦਿਆ ਕਰੋ, ਪੋਸੀਬਿਲਿਟੀ ਹੈ, ਤੁਹਾਡੇ ਨਾਲ ਸੰਪਰਕ ਕਰ ਸਕਦੇ ਆ?
ਹਾਂਜੀ, ਬਿਲਕੁਲ ਜੀ, ਬਿਲਕੁਲ, ਜਿੰਨੇ ਮਰਜ਼ੀ ਆਉਣ, ਸਾਡਾ ਸਾਰਾ ਸੈਟਅਪ ਮਤਲਬ।
ਤੇ ਇਹ ਵੱਡੀ ਗੱਲ ਆ ਵੀ ਜਿੰਨੇ NRI ਭਰਾ ਆਪਣੇ ਬਾਹਰ ਬੈਠੇ ਕੰਮਾਂ ਕਾਰਾਂ 'ਚ ਬੀਜੀ ਆ, ਹਨਾ, ਰੁੱਝੇ ਹੋਏ ਆ, ਤੇ ਉਹ ਆਪਦੇ ਜਵਾਕਾਂ ਨੂੰ ਆਨਲਾਈਨ, ਜਿਵੇਂ ਘਰੇ ਆਪਣੇ ਦਾਦਾ ਦਾਦੀ ਤਾਂ ਹੁੰਦੇ ਹੀ ਆ, ਹਨਾ, ਤੇ ਪਰਿਵਾਰ ਕੋਈ ਨੇੜੇ ਬਹਿ ਕੇ ਉਹ ਜਵਾਕ ਨੂੰ ਭਾਈ ਕਹਵੇ ਵੀ ਆ ਭਾਈ ਫੋਨ ਤੇ ਬੈਠ ਇੱਥੇ ਆਨਲਾਈਨ ਜੋ ਵੀ ਹੋਊਗਾ ਨਾ ਉਹਨਾਂ ਕੋਲੇ ਸਿਸਟਮ ਗੈਜ਼ਟ, ਤੇ ਉਹਦੇ ਤੇ ਬੈਠ ਕੇ ਮਤਲਬ ਆਨਲਾਈਨ ਜੋ ਵੀ ਇਹ ਪੜ੍ਹਾਉਣਗੇ, ਗੱਲਾਂ ਕਰਨਗੇ ਪੰਜਾਬੀ ਦੇ ਵਿੱਚ।
ਹਾਂਜੀ। ਹਾਂਜੀ,
ਮੈਂ ਕਹਿੰਦਾ ਗੱਲਾਂ ਕਰਨ ਵਾਲਾ ਵੀ ਉਹਨਾਂ ਨੂੰ ਜਵਾਕ ਛੇਤੀ ਨਹੀਂ ਮਿਲਦਾ ਪੰਜਾਬੀ 'ਚ ਨਾ। ਮੈਂ ਕਹਿੰਦਾ ਇਕੱਲੀਆਂ ਗੱਲਾਂ ਹੀ ਉਹਨਾਂ ਨਾਲ ਕੋਈ ਕਰ ਲੇ, ਉਹ ਪੰਜਾਬੀ ਅੱਧਿਓਂ ਬਾਹਲੀ ਊਂ ਸਿੱਖ ਜਾਣਗੇ।
ਬਿਲਕੁਲ।
ਪਰ ਇਹਨਾਂ ਨੇ ਤਾਂ ਫਿਰ ਵੀ ਗੁਰਬਾਣੀ ਦੀ ਸਿੱਖਿਆ ਵੀ ਦੇਣੀ ਆ, ਸੰਥਿਆ ਜਿਹਨੂੰ ਕਹਿੰਦੇ ਆ ਆਪਾਂ, ਸੰਥਿਆ ਦੇਣੀ ਆ, ਕੀਰਤਨ ਦਾ ਵੀ ਸ਼ਾਇਦ ਪੋਸੀਬਲ ਹੋ ਸਕਦਾ ਆਨਲਾਈਨ।
ਹਾਂਜੀ।
ਹਾਂਜੀ, ਕੀਰਤਨ ਵੀ ਸਿਖਾਉਂਦੇ ਆ, ਪਰ ਆਪਾਂ ਜੇ ਸ਼ੁਰੂ ਨਹੀਂ ਕੀਤਾ, ਸ਼ੁਰੂ ਕਰਾਂਗੇ।
ਪ੍ਰੈਕਟੀਕਲ
ਤੇ ਇਤਿਹਾਸ ਦਾ ਮੇਨ ਕਰਦੇ ਆ।
ਕਿਸੇ ਤਰੀਕੇ ਨਾਲ ਹਨਾ ਹੋ ਸਕਦਾ। ਇਤਿਹਾਸ ਮਤਲਬ ਰੋਜ਼ ਕੋਈ ਇੱਕ ਸਾਖੀ ਹੀ ਕਿਸੇ ਦੀ ਦੱਸਤੀ ਹੈ ਨਾ, ਗੁਰੂ ਸਾਹਿਬ ਦੀ ਦੱਸਤੀ ਸਾਖੀ, ਜਾਂ ਬੰਦਾ ਸਿੰਘ ਬਹਾਦਰ ਦਾ ਕਨਸੈਪਟ ਚਲਾ ਲਿਆ, ਕਿਸੇ ਦੇ ਵੀ ਸੂਰਬੀਰ ਯੋਧੇ ਦੀ ਗੱਲ ਕਰ ਲਈ, ਸ਼ਾਇਦ ਇਹ ਵੱਡੀਆਂ ਗੱਲਾਂ ਹੋਣਗੀਆਂ। ਕਿਉਂਕਿ ਇਹਨਾਂ ਅੱਗੇ ਪੁਰਾਣੇ ਬਜ਼ੁਰਗਾਂ ਤੋਂ ਮਨਿੰਦਰ ਵੀਰੇ ਆਪਾਂ ਸੁਣਦੇ ਹੁੰਦੇ ਸੀ ਸਾਖੀਆਂ, ਉਹ ਬਾਤਾਂ ਪਾਉਂਦੇ ਸੀ ਵਿੱਚ ਸਾਖੀਆਂ ਸੁਣਾਉਂਦੀਆਂ ਵੀ ਮੱਸਾ ਰੰਗੜ ਉੱਥੇ ਬਹਿ ਗਿਆ ਸੀ, ਫਿਰ ਉਧਰੋਂ ਬੀਕਾਨੇਰ ਵਾਲੇ ਪਾਸੋਂ ਸਿੰਘ ਆਏ ਤੇ ਉਹਨਾਂ ਨੇ ਐਂ ਕਰਕੇ ਗਾਟਾ ਲਾਇਆ ਹਨਾ।
ਹਾਂਜੀ ਹਾਂਜੀ
ਉਹ ਗੱਲਾਂ ਆਮ ਹੁੰਦੀਆਂ ਸੀਗੀਆਂ, ਠੀਕ ਆ ਕਿ ਉਹਨਾਂ ਨੂੰ ਦੱਸਣ ਦਾ ਉਹਨਾਂ ਦਾ ਉਹ ਆਪਦਾ ਇੱਕ ਲਹਿਜਾ ਸੀ ਉਹਨਾਂ ਤੇ ਉਹ, ਪਰ ਉਹ ਗੱਲਾਂ ਵੱਡੀਆਂ ਸੀਗੀਆਂ। ਆਪਾਂ ਨੂੰ ਕਿੱਥੋਂ ਪਤਾ ਲੱਗਿਆ? ਉਹਨਾਂ ਤੋਂ ਪਤਾ ਲੱਗਿਆ, ਕਿਤਾਬਾਂ ਤਾਂ ਬਾਅਦ ਚੋਂ ਆਈਆਂ।
ਹਾਂਜੀ
ਤੇ ਉਹੀ ਮੈਂ ਕਹਿੰਦਾ ਵੀ ਬਾਤਾਂ ਗੱਲਾਂ ਅਗਰ ਜਵਾਕਾਂ ਦੇ ਦਿਮਾਗਾਂ 'ਚ ਪੈ ਜਾਣ ਗੱਲਬਾਤ ਇਤਿਹਾਸ ਦੀਆਂ, ਸ਼ਾਇਦ ਇਹ ਵੱਡੀ ਗੱਲ ਹੋਊਗੀ ਹੈ ਨਾ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਮੇਨ ਮੋਟਿਵ ਆਪਣਾ ਇਹੀ ਆ ਹਨਾ। ਤੇ ਇੱਕ ਮੈਨੂੰ ਉਵੇਂ ਲੱਗਦਾ ਵੀ ਦੇਖੋ ਹੋਰ ਸੰਸਥਾਵਾਂ ਇਹਨਾਂ ਦਾ ਸਾਥ ਨਹੀਂ ਦਿੰਦੀਆਂ, ਲੁਕੇ ਹੋਏ ਨੇ ਧਰਮਕੋਟ ਦੇ ਵਿੱਚ। ਇੱਕ ਪਾਸੇ ਕਹਿ ਲਓ ਕਿ ਗੱਤਕਾ ਦੀ ਟੀਮ ਇਹਨਾਂ ਦੀ ਬਹੁਤ ਅੱਛੀ ਆ। ਇੱਕ ਨਾ ਮਦਦ ਕਰਨ ਦਾ ਤਰੀਕਾ ਇਹਨਾਂ ਦਾ ਇਹ ਵੀ ਆ ਵੀ ਤੁਸੀਂ ਇਹਨਾਂ ਦੇ ਬੱਚਿਆਂ ਨੂੰ ਗੁਰਬਾਣੀ ਜਾਣਦੇ ਆ, ਕੀਰਤਨ ਜਾਣਦੇ ਆ, ਗੱਤਕਾ ਜਾਣਦੇ ਆ, ਤੁਸੀਂ ਇਹਨਾਂ ਨੂੰ ਆਪਦੇ ਸਮਾਗਮਾਂ 'ਚ ਸੱਦ ਲਓ, ਧਾਰਮਿਕ ਸਮਾਗਮਾਂ ਜਾਂ ਕੋਈ ਤੁਸੀਂ ਕੋਈ ਮੇਲਾ ਵੀ ਕਰਵਾਇਆ ਵਾ, ਖੈਰ ਕੋਈ ਵੀ ਕੰਮ ਆਪਾਂ ਧਰਮ ਦੇ ਨਾਂ ਤੋਂ ਸ਼ੁਰੂ ਕਰਦੇ ਆ ਤਾਂ ਇਹਨਾਂ ਨੂੰ ਮੌਕਾ ਦਿਓ, ਤਾਂ ਜੋ ਵੀ ਤੁਸੀਂ ਇਹਨਾਂ ਦਾ ਮਾਣ ਤਾਣ ਕਰ ਸਕਦੇ ਹੋ ਉਹ ਕਰੋ, ਕਰਾਓ, ਕਰਨਾ ਬਣਦਾ ਵੀ ਹੈ ਨਾ, ਮਾਣ ਸਨਮਾਨ ਕਿਸੇ ਵੀ ਰੂਪ 'ਚ ਹੋ ਸਕਦਾ, ਉਹ ਕਰੋ।
ਬਿਲਕੁਲ।
ਸ਼ਾਇਦ ਇਹ ਮੈਨੂੰ ਲੱਗਦਾ ਇਹ ਜ਼ਿਆਦਾ ਮਜ਼ਬੂਤੀ ਵਾਲੀ ਗੱਲ ਹੋਊਗੀ ਹੈ ਨਾ। ਤਕਰੀਬਨ ਹੁਣ ਕਿੰਨੇ ਬੱਚੇ ਫਿਰ ਆਪਣੇ ਕੋਲੇ ਪੜ੍ਹਦੇ?
31-32 ਬੱਚੇ ਆ ਜਿਹੜੇ ਇਸ ਟਾਈਮ ਸੰਸਥਾ ਵਿੱਚ ਰਹਿਣ ਦੇ, ਜਿਨ੍ਹਾਂ ਦਾ ਸਾਰਾ ਤਕਰੀਬਨ ਖਰਚਾ ਅਸੀਂ ਚੁੱਕਦੇ ਪਏ ਹਾਂ। ਉਹਨਾਂ ਦੇ ਐਜੂਕੇਸ਼ਨ ਫ੍ਰੀ ਆ, ਗੱਤਕਾ ਹੋ ਗਿਆ, ਕੀਰਤਨ ਹੋ ਗਿਆ, ਸੰਥਿਆ ਹੋ ਗਈ, ਇਤਿਹਾਸ ਹੋ ਗਿਆ। ਸਭ ਤੋਂ ਅਹਿਮ ਕਿ ਇਹਨਾਂ ਨੂੰ ਕੰਪਿਊਟਰ ਸਿਖਾਇਆ ਜਾਂਦਾ, ਵੀਡੀਓਗ੍ਰਾਫੀ, ਫੋਟੋਗ੍ਰਾਫੀ ਸਿਖਾਈ ਜਾਂਦੀ ਤਾਂ ਕਿ ਸਮੇਂ ਦੇ ਹਾਣ ਦੇ ਬਣਨ।
ਹਾਂ, ਰੁਜ਼ਗਾਰ ਵੀ ਹੈ ਨਾ, ਇਹ ਵੀ ਜ਼ਰੂਰੀ ਆ।
ਬਿਲਕੁਲ ਜੀ, ਬਿਲਕੁਲ
ਫੇਰ ਹੀ ਗੱਲਬਾਤ, ਫੇਰ ਹੀ ਬਾਕੀ ਗੱਲਾਂ ਚੰਗੀਆਂ ਲੱਗਦੀਆਂ ਜਦੋਂ ਹੈ ਨਾ ਅੰਨ ਪਾਣੀ ਪੱਲੇ ਆ ਹਨਾ।
ਬਿਲਕੁਲ ਜੀ, ਬਿਲਕੁਲ।
ਬਿਲਕੁਲ, ਤਾਂਹੀਓ ਲੰਗਰ ਪ੍ਰਥਾ ਸਟਾਰਟਿੰਗ 'ਚ ਗੁਰੂ ਸਾਹਿਬ ਨੇ ਚਲਾਈ ਸੀ, ਪਹਿਲਾਂ ਲੰਗਰ ਫੇਰ ਭਗਤੀ ਵਾਲੀ ਗੱਲ ਕਰਾਂਗੇ ਹੈ ਨਾ, ਇਹ ਜ਼ਰੂਰੀ ਆ।
ਹਾਂਜੀ
ਤਾਂ ਕੋਈ ਆਖਰ ਤੇ ਕੋਈ ਹੋਰ ਗੱਲਬਾਤ ਕਹਿਣੀ ਆਪਾਂ? ਗੱਤਕਾ ਦਾ ਸੀਨ ਤੁਸੀਂ ਦੇਖ ਹੀ ਰਹੇ ਹੋਵੋਗੇ ਉੱਤੇ, ਗੱਤਕਾ ਬੱਚੀਆਂ ਬਹੁਤ ਵਧੀਆ ਖੇਡ ਰਹੀਆਂ। ਤਾਂ ਕੋਈ ਪਲੇਟਫਾਰਮ ਜਿੱਥੇ ਤੁਹਾਨੂੰ ਸਿੱਧਾ ਸਰਚ ਕਰਨਾ ਚਾਹੁੰਦੇ ਹੋਣ, ਕੋਈ ਵੈਬਸਾਈਟ, ਕੋਈ ਚੈਨਲ, ਕੋਈ YouTube, ਕੁਛ ਦੱਸ ਸਕਦੇ ਹੋ ਤੁਸੀਂ?
ਹਾਂਜੀ, ਬਿਲਕੁਲ। YouTube channel ਵੀ ਆ, Facebook 'ਤੇ ਵੀ ਆਪਾਂ ਹੈਗੇ ਆ।
ਨਾਂ ਦੱਸ ਦਿਓ।
YouTube channel KKGG Moga ਵਾ, ਵੈਬਸਾਈਟ ਆ kkgg.co.in ਤੇ ਉੱਥੇ Facebook 'ਤੇ ਆਪਾਂ ਅੰਮ੍ਰਿਤਧਾਰੀ ਧੀਆਂ ਦੀ ਸੰਸਥਾ ਕਰਕੇ ਪੇਜ ਬਣਿਆ ਹੋਇਆ ਤੇ ਉੱਤੇ ਤੁਸੀਂ ਸਾਨੂੰ ਦੇਖ ਸਕਦੇ ਹੋ ਇੱਥੋਂ ਦੀਆਂ ਗਤੀਵਿਧੀਆਂ ਇੱਥੋਂ ਦੀਆਂ।
ਹਾਂ, ਉਹ ਆਪਾਂ ਉੱਤੇ ਸਕਰੀਨਸ਼ਾਟ ਵੀ ਲਾ ਦਿਆਂਗੇ, ਤੁਸੀਂ ਮੈਨੂੰ ਭੇਜ ਦਿਓ ਤਾਂ ਕਿ ਸਰਚ ਕਰਨਾ ਸੌਖਾ ਹੋ ਜੇ।
ਹਾਂਜੀ
ਇੱਕ ਜਿਵੇਂ ਹੁਣ ਬੱਚੇ ਫਿਰ ਕਿੱਥੇ ਕਿੱਥੇ ਜਾ ਕੇ ਆਏ ਆ, ਕੋਈ ਬਾਹਰਲਾ ਟੂਰ ਵੀ ਲਾਇਆ?
ਹਾਂਜੀ, ਬਿਲਕੁਲ। ਅਸੀਂ ਮਲੇਸ਼ੀਆ ਟੂਰ ਲਾਇਆ ਸੀ ਤੇ ਉਸ ਤੋਂ ਬਾਅਦ ਅਸੀਂ ਸੋਨੀ TV channel 'ਤੇ ਵੀ ਦੋ ਵਾਰ ਅਸੀਂ ਪਰਫੋਰਮ ਕੀਤਾ। ਇੱਕ ਸਾਊਥ ਇੰਡੀਅਨ ਚੈਨਲ ਸੀ, ਉੱਥੋਂ ਦਾ ਟੈਲੈਂਟ ਸ਼ੋਅ ਸੀ ਉਹ ਹੈਦਰਾਬਾਦ, ਅਸੀਂ ਉੱਥੇ ਵੀ ਜਾ ਕੇ ਆਏ।
ਅੱਛਾ,
ਤੇ ਇਸ ਤੋਂ ਇਲਾਵਾ ਮਤਲਬ ਮੁਕਾਬਲਿਆਂ ਵਿੱਚ ਤਾਂ ਆਮ ਹੀ ਜਾਂਦੇ ਰਹਿੰਦੇ ਸੀ। ਤੇ ਇੱਦਾਂ।
ਮਤਲਬ ਕੌਨਫੀਡੈਂਸ ਨਾਲ ਲੱਦੇ ਹੋਏ ਜਵਾਕ ਕਹਿ ਲਈਏ।
ਹਾਂਜੀ, ਵੇਖੋ, ਜਿੱਦਾਂ ਕਹਿ ਦਿੰਦੇ ਨਾ ਕਿ ਆਮ ਵੈਸੇ ਲੋਕਾਂ 'ਚ ਧਾਰਨਾ ਬਣੀ ਆ ਕਿ ਜਿਹੜੇ ਮੁੰਡੇ ਆ ਵੀ ਉਹ ਜਿਹੜਾ ਸ਼ਸਤਰ ਵਿੱਦਿਆ ਜਾਂ ਮਾਰਸ਼ਲ ਆਰਟ ਉਹ ਜ਼ਿਆਦਾ ਵਧੀਆ ਕਰਦੇ, ਕਿਉਂਕਿ ਉਹਨਾਂ 'ਚ ਜ਼ੋਰ ਜ਼ਿਆਦਾ, ਉਹ ਡਰਾਕਲ ਨਹੀਂ ਹੁੰਦੇ। ਪਰ ਮੈਂ ਇਹ ਗੱਲ ਕਹਿ ਸਕਦੀ ਹਾਂ ਕਿ ਸਾਡੀਆਂ ਕੁੜੀਆਂ ਦਾ ਸਟੈਮਿਨਾ ਉਹਨਾਂ ਨਾਲੋਂ ਵੱਧ ਹੋਊਗਾ, ਕਿਉਂਕਿ ਇੰਨੀ ਜ਼ਿਆਦਾ ਮਿਹਨਤ ਇਹਨਾਂ ਨੂੰ ਕਰਵਾਈ ਜਾਂਦੀ ਹੈ ਅਤੇ ਇਸ ਤਰੀਕੇ ਨਾਲ ਕਰਵਾਈ ਜਾਂਦੀ ਆ। ਇੱਕ ਜਿਵੇਂ ਪ੍ਰੋਫੈਸ਼ਨਲ ਪਲੇਅਰ ਹੁੰਦਾ ਨਾ ਕਿ ਉਹ ਚਾਹ ਨਹੀਂ ਪੀ ਸਕਦਾ, ਉਹ ਖੰਡ ਨਹੀਂ ਖਾ ਸਕਦਾ, ਉਹ ਜੰਕ ਫੂਡ ਨਹੀਂ ਖਾ ਸਕਦਾ, ਸਾਰਾ ਇਹਨਾਂ ਦੇ ਕਹਿ ਲਓ ਵੀ ਸਾਰੀ ਜਿੰਨਾ ਚਿਰ ਇਹ ਟੀਮ 'ਚ ਜਿਹੜਾ ਬੱਚਾ ਖੇਡਦਾ ਨਾ, ਉਹਦੀ ਜ਼ਿੰਦਗੀ ਇਸੇ ਤਰੀਕੇ ਨਾਲ ਹੀ ਉਹਨੂੰ ਰਹਿਣਾ ਸਹਿਣਾ ਸਾਰਾ ਸਭ ਕੁਛ ਉਹਦੇ ਹਿਸਾਬ ਨਾਲ ਹੁੰਦਾ, ਇੱਕ ਪ੍ਰੋਫੈਸ਼ਨਲ ਪਲੇਅਰ ਵਾਂਗੂ।
ਆਹ ਵੱਡੀ ਗੱਲ ਆ ਵੀ ਜਿਹੜਾ ਹਨਾ ਜਿਹੜਾ ਤਲਿਆ ਫਲਿਆ ਜਾਂ ਖਾਂਦੇ ਆ ਜਵਾਕ, ਅਵਲਾ ਸਵਲਾ ਜਿਹਨੂੰ ਕਹਿੰਦੇ ਆ ਆਪਾਂ ਹਨਾ, ਉਹ ਨਹੀਂ ਖਾਣ ਦਿੰਦੇ।
ਹਾਂਜੀ ਹਾਂਜੀ, ਬਿਲਕੁਲ। ਨਾ, ਉਹ ਕਿਉਂਕਿ ਸਟੈਮਿਨਾ ਨਹੀਂ ਬਣਨ ਦਿੰਦੀ ਉਹ ਚੀਜ਼।
ਹਾਂ, ਆਹ ਵੱਡੀ ਗੱਲ ਆ ਵੀ ਘੱਟੋ ਘੱਟ ਆਹ ਫਾਇਦਾ ਵੱਡਾ, ਆਹ ਵੀ ਬਚਤ ਰਹਿ ਗਈ, ਵੱਡਾ ਫਾਇਦਾ।
ਹਾਂਜੀ
ਕਿਉਂਕਿ ਇਹ ਬਾਈ ਬਹੁਤ ਅਵਲਾ ਸਵਲਾ ਜਿਹਾ ਹਨਾ, ਕੀ ਆਹ ਕਿੰਨਾ ਕੁਛ ਜਿਹਾ ਆਉਂਦਾ ਇਹ, ਤੇ ਇੱਕ ਮੋਬਾਇਲ ਦੀ ਪਾਬੰਦੀ ਹੋਊਗੀ ਮੈਂ ਕਹਿੰਦਾ।
ਹਾਂਜੀ, ਇੱਥੇ ਬੱਚਿਆਂ ਨੂੰ ਮੋਬਾਈਲ ਅਲਾਊਡ ਹੈ ਹੀ ਨਹੀਂ ਆ।
ਹੈ ਹੀ ਨਹੀਂ, ਕਿਤਾਬਾਂ ਲਾਓ ਇਕੱਲੀਆਂ।
ਇੱਥੇ ਜੋ ਹਾਂਜੀ, ਕਿਤਾਬਾਂ, ਇੱਥੇ ਲਾਇਬ੍ਰੇਰੀ ਬਣੀ ਹੋਈ ਆ, ਕਿਤਾਬਾਂ ਜਿੰਨੀਆਂ ਮਰਜ਼ੀ ਪੜ੍ਹੋ ਤੁਸੀਂ। ਉਸ ਤੋਂ ਇਲਾਵਾ ਇਹਨਾਂ ਦਾ ਸਾਰਾ ਸਕੈਜੂਅਲ ਬਣਿਆ ਹੁੰਦਾ। ਸਵੇਰੇ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਪ੍ਰਕਾਸ਼ ਵੀ ਆਪ ਕਰਨਾ, ਸੇਵਾ ਸਾਰੀ ਆਪ ਕਰਨੀ। ਫਿਰ ਸਿਰਫ ਇੱਥੇ ਇਹ ਚੀਜ਼ਾਂ ਨਹੀਂ ਸਿਖਾਉਂਦੇ, ਬੱਚੀਆਂ ਵਾ, ਇਹਨਾਂ ਨੇ ਸਹੁਰੇ ਪਰਿਵਾਰ 'ਚ ਜਾਣਾ, ਇਹਨਾਂ ਨੇ ਰੋਟੀ ਪਾਣੀ ਵੀ ਇਹਨਾਂ ਨੂੰ ਲੋੜ ਆ, ਉਹ ਵੀ ਆਪ ਹੀ ਕਰਦੇ ਆ, ਠੀਕ ਆ ਨਾ।
ਕੁਕਿੰਗ ਵੀ ਨਾਲ ਹੀ ਸਿੱਖਦੇ ਆ।
ਹਾਂਜੀ, ਨਾਲ ਅਸੀਂ ਇਹ ਚੀਜ਼ਾਂ ਨਾਲ ਸਿਖਾਉਂਦੇ ਸਿਖਾਉਂਦੇ ਆ ਕਿ ਇਹ ਕਿਸੇ ਪੱਖੋਂ ਘੱਟ ਨਾ ਰਹਿ ਜਾਣ। ਇਹ ਨਹੀਂ ਕਿ ਅਗਲੀ ਜ਼ਿੰਦਗੀ ਜਾ ਕੇ ਇਹਨਾਂ ਨੂੰ ਮੁਸ਼ਕਲਾਂ ਆਉਣ, ਉਹ ਵੀ ਇਹੋ ਜਿਹੀ ਆਉਣ ਵੀ ਇਹਨਾਂ ਮਤਲਬ ਦਿੱਕਤ ਆਵੇ ਅਗਲੀ ਜ਼ਿੰਦਗੀ ਵਿੱਚ, ਤਾਂ ਉਸ ਚੀਜ਼ ਨੂੰ ਹੈਂਡਲ ਕਰਨ ਵਾਸਤੇ ਤੇ ਇਹਨਾਂ ਨੂੰ ਨਾਲ ਹੀ ਸਭ ਕੁਛ ਸਿਖਾਉਂਦੇ ਆ।
ਜੀ, ਹੁਣ ਭਵਿੱਖ ਦਾ ਕੀ ਸੁਪਨਾ ਦੇਖਦੇ ਹੋ ਤੁਸੀਂ? ਕੋਈ ਟਾਰਗੇਟ ਹੁੰਦਾ ਨਾ ਵੀ ਇੰਨੇ ਕੁ ਬੱਚਿਆਂ ਨੂੰ ਆਪਾਂ ਕਰੀਏ ਜਾਂ ਆਹ ਅਚੀਵਮੈਂਟ ਆਪਾਂ, ਕੋਈ ਲੱਗਦਾ ਵੀ ਸੁਪਨਾ ਕੀ ਲੱਗਦਾ ਤੁਹਾਨੂੰ ਕੁਛ, ਜਾਂ ਸਮੇਂ ਤੇ ਛੱਡੀ ਆ ਗੱਲ ਸਾਰੀ?
ਵੇਖੋ ਜੀ, ਸੁਪਨਾ ਸਾਡਾ, ਹਾਂ ਨਹੀਂ, ਅਸੀਂ ਇੱਕ ਤਾਂ ਪਿੰਡਾਂ ਵਿੱਚ ਕੈਂਪ ਲਾਉਣਾ ਚਾਹੁੰਦੇ ਹਾਂ ਕਿ ਕੈਂਪ ਰਾਹੀਂ ਅਸੀਂ ਹੋਰ ਬੱਚਿਆਂ ਨੂੰ ਗੁਰਸਿੱਖੀ ਨਾਲ ਅਤੇ ਆਪਣੇ ਪੰਜਾਬੀ ਜਿਹੜਾ ਸੱਭਿਆਚਾਰ, ਬੋਲੀ ਆ, ਸਾਡਾ ਵਿਰਸਾ ਵਿਰਾਸਤ ਆ, ਸਭ ਪਾਸੇ ਨਾਲ ਅਸੀਂ ਜੋੜ ਸਕੀਏ। ਅਤੇ ਦੂਜਾ ਅਸੀਂ ਸੋਚਦੇ ਹਾਂ ਕਿ ਜੇ ਮਤਲਬ ਸਾਡੇ ਸੰਗਤ ਸਹਿਯੋਗ ਕਰੇ ਤਾਂ ਅਸੀਂ ਆਪਣੇ ਜਿਹੜੇ ਬੱਚੇ ਅਸੀਂ ਇੱਥੇ ਰੱਖ ਕੇ ਜਿਨ੍ਹਾਂ ਨੂੰ ਇੰਨਾ ਕੁਛ ਸਿਖਾਉਂਦੇ ਪਏ ਹਾਂ, ਅਸੀਂ ਇਹਨਾਂ ਦੀ ਗਿਣਤੀ ਵਧਾਉਣਾ ਚਾਹੁੰਦੇ ਹਾਂ।
ਇਹ ਗਿਣਤੀ ਵਧਣੀ ਜ਼ਰੂਰੀ ਆ ਤੇ NRI ਭਰਾ ਵੀ ਗੌਰ ਲਾਜ਼ਮੀ ਕਰ ਸਕਦੇ ਆ। ਤੁਹਾਡੇ ਸਮੇਂ ਦੇ ਅਨੁਸਾਰ, ਉਹਨਾਂ ਦੇ ਸਮੇਂ ਅਨੁਸਾਰ ਤੁਸੀਂ ਨਾ ਮੈਨੇਜਮੈਂਟ ਕਰ ਲੋਗੇ ਨਾ?
ਹਾਂਜੀ, ਬਿਲਕੁਲ ਜੀ, ਬਿਲਕੁਲ, ਕਿਉਂਕਿ
ਜਦੋਂ ਵੀ ਯਾਰ ਤੁਹਾਡੇ ਜਵਾਕ 15 ਦਿਨ ਲਈ ਵੀ ਫ੍ਰੀ ਆ ਤਾਂ 15 ਦਿਨ ਵੀ ਬਹੁਤ ਹੁੰਦੇ ਆ ਨਾ ਚੰਗੇ ਕੰਮ ਲਈ ਤਾਂ।
ਹਾਂਜੀ, ਬਿਲਕੁਲ ਜੀ, ਬਿਲਕੁਲ, ਕਿਉਂਕਿ ਜਿਹੜੇ ਛੁੱਟੀਆਂ ਉੱਧਰ 2 ਮਹੀਨੇ ਦੀਆਂ ਹੁੰਦੀਆਂ ਜੁਲਾਈ ਅਗਸਤ ਵਿੱਚ, ਉਹਨਾਂ 2 ਮਹੀਨੇ 'ਚ ਸਾਡਾ ਕੈਂਪ ਲੱਗਦਾ ਵਾ। ਉਹਦਾ ਸਿਲੇਬਸ ਬਿਲਕੁਲ ਵੱਖਰਾ ਹੁੰਦਾ। ਵੈਸੇ ਰੈਗੂਲਰ ਕਲਾਸਿਸ ਚੱਲਦੀਆਂ, ਸਾਰਾ ਕੁਛ ਅੱਖਰ ਪਸਾਰਾ ਦੇ ਨਾਂ ਹੇਠ ਚੱਲਦਾ ਪਿਆ ਵਾ।
ਜੀ।
ਅਤੇ ਉਹਦੇ ਵਿੱਚ ਕਹਿ ਲਓ ਵੀ ਜਿਹੜਾ ਸਿਲੇਬਸ ਹੁੰਦਾ, ਸਾਨੂੰ ਹੁੰਦਾ ਕਿ ਬੱਚਾ ਇੱਕ ਵਾਰੀ ਨਾ ਜਿੱਦਾਂ ਊੜੇ ਆੜੇ ਤੋਂ ਸ਼ੁਰੂ ਹੋ ਕੇ ਇੰਨਾ ਕੁ ਰਾਹ ਪੈ ਜੇ ਨਾ ਕਿ ਉਹ ਪੰਜਾਬੀ ਨਾਲ ਜੁੜ ਜਾਵੇ, ਉਹਦਾ ਇੰਟਰਸਟ ਵੱਧ ਜੇ। ਸਭ ਤੋਂ ਵੱਡੀ ਗੱਲ ਬਾਹਰਲੇ ਬੱਚਿਆਂ ਦੀ ਇਹ ਹੁੰਦੀ ਹੈ ਕਿ ਜਿਹੜੀ ਚੀਜ਼ 'ਚ ਇੰਟਰਸਟ ਨਹੀਂ ਨਾ, ਉਹ ਕਦੀ ਉਹ ਕਰਦੇ ਨਹੀਂ ਤੇ ਮਾਪੇ ਉਹਨਾਂ ਤੇ ਦਬਾਅ ਨਹੀਂ ਪਾ ਸਕਦੇ।
ਲਗਾਅ ਹੋਵੇ ਜੀ।
ਤਾਂ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਜਿੰਨਾ ਕੁ ਸਾਨੂੰ ਸਮਾਂ ਮਿਲਿਆ, ਅਸੀਂ ਇਹਦੇ ਵਿੱਚ ਬੱਚੇ ਨੂੰ ਇਸ ਤਰੀਕੇ ਨਾਲ ਜੋੜ ਲਈਏ, ਖਿੱਚ ਲਈਏ ਕਿ ਉਹ ਇਸ ਚੀਜ਼ ਨਾਲ ਜੁੜ ਜਾਵੇ, ਭਾਵੇਂ ਕਿਤੋਂ ਵੀ ਸਿੱਖੇ ਬਾਅਦ ਚੋਂ, ਪਰ ਸਿੱਖੇ ਜ਼ਰੂਰ।
ਸਟਾਰਟਿੰਗ ਹੋਵੇ, ਹੈ ਨਾ, ਸ਼ੁਰੂਆਤ ਹੋਣੀ ਜ਼ਰੂਰੀ ਹੁੰਦੀ ਆ।
ਹਾਂਜੀ।
ਤਾਂ ਬਹੁਤ ਚੰਗਾ ਨੇਕ ਕੰਮ ਕਰ ਰਹੀ ਹੈ। ਐਜੂਕੇਸ਼ਨ ਜਾਂ ਸਿੱਖਿਆ ਉਹੀ ਆਪਦੇ ਆਪ ਚ ਲਫ਼ਜ਼ ਬਹੁਤ ਵੱਡਾ ਯਾਰ, ਸਿੱਖਿਆ ਕਿਸੇ ਨੂੰ ਕੋਈ ਚਾਰ ਅੱਖਰ ਦੱਸ ਦੇਣੇ, ਸਲਾਹ ਦੇ ਦੇਣੀ, ਉਹ ਵੀ ਇੱਕ ਐਜੂਕੇਸ਼ਨ ਦਾ ਹਿੱਸਾ ਬਣ ਜਾਂਦੀ ਹੈ। ਤਾਂ ਫਿਰ ਵੀ ਇੱਕ ਸਿਸਟਮ ਤਰੀਕਾ ਇਹਨਾਂ ਦਾ ਕੌਰ ਸੰਸਥਾ ਦਾ, ਕੌਰ ਖਾਲਸਾ ਵਿਰਸਾ ਸੰਭਾਲ ਸੰਸਥਾ ਨਾ।
ਹਾਂਜੀ।
ਤੇ ਇਹ ਤੁਸੀਂ ਸਰਚ ਕਰ ਸਕਦੇ ਹੋ ਫੇਸਬੁੱਕ, YouTube ਤੇ ਵੀ। ਤਾਂ ਬਹੁਤ ਸਾਰੇ ਇਵੈਂਟ ਇਹਨਾਂ ਨੇ ਕੀਤੇ ਆ, ਚੰਗੇ ਚੰਗੇ ਮੁਕਾਬਲਿਆਂ 'ਚ ਪਾਰਟਿਸਿਪੇਟ ਕੀਤਾ, ਵਿਦੇਸ਼ੀ ਦੌਰੇ ਵੀ ਕੀਤੇ ਆ। ਸੋ ਧੰਨਵਾਦ ਆਪ ਜੀ ਦਾ ਬਹੁਤ। ਸੋ ਦਰਸ਼ਕੋ, ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।